ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ KKC ਵਿਭਾਗ ਵੱਲੋਂ ਰਾਹੁਲ ਗਾਂਧੀ ਜੀ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਖੜਗੇ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਵੋਟ ਚੋਰੋ ਗੱਦੀ ਛੋੜੋ, ਇਸ ਮੁਹਿੰਮ ਨੂੰ ਹਰ ਘਰ ਤੱਕ, ਹਰ ਪਿੰਡ ਤੱਕ, ਹਰ ਸ਼ਹਿਰ ਤੱਕ, ਹਰ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਣ ਦਾ ਕੰਮ ਅਸੀਂ ਕਰਾਂਗੇ।
ਬੋਲੇ ਸੋ ਨਿਹਾਲ।
ਮੈਂ ਕਿਰਨਜੀਤ ਗਹਿਰੀ ਤੁਹਾਡੇ ਨਾਲ ਇਹ ਵਾਅਦਾ ਕਰਦਾ, ਜੇ ਤਾਂ ਹੋਈ ਸਰਕਾਰ 'ਚ, ਸਰਕਾਰ ਬਣ ਗਈ, ਸਰਕਾਰ 'ਚ ਹੋਏ ਤਾਂ ਫਿਰ ਵੀ ਭਾਵੇਂ ਸਰਕਾਰ 'ਚ ਵੀ ਨਾ ਹੋਈ, ਆਗ ਦੇ ਉਸ ਸਾਥੀ ਦੀ ਜਿਹਦੇ ਕੋਲ ਆਇਡੈਂਟੀ ਕਾਰਡ ਹੋਊਗਾ, ਜਿਹੜੇ ਸਾਥੀ ਨੇ ਕੰਮ ਕੀਤਾ ਹੋਊਗਾ, ਉਸ KKC ਵਿਭਾਗ ਕਾਂਗਰਸ ਦੇ ਵਰਕਰ ਦੀ MLA ਜਿਹੜੀ ਸੁਣਵਾਈ ਹੋਊਗੀ। ਇਹ ਗੱਲ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਰਾਹੁਲ ਗਾਂਧੀ ਜੀ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਦੀਆਂ ਨੀਤੀਆਂ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਜਿਹੜੀਆਂ ਚੋਣ ਕਮਿਸ਼ਨ ਦੇ ਰਾਹੀਂ ਗਰੀਬ ਵਰਗ ਦੀਆਂ ਵੋਟਾਂ ਨੂੰ ਖੋਹਣ ਦਾ ਕੰਮ ਕੀਤਾ ਜਾ ਰਿਹਾ ਹੈ, ਉਹਦਾ ਖੁਲਾਸਾ ਲੋਕ ਸਭਾ ਦੇ ਵਿੱਚ ਕੀਤਾ ਤੇ ਭਾਜਪਾ ਸਰਕਾਰ ਨੂੰ ਕੋਈ ਜਵਾਬ ਨਹੀਂ ਆ ਰਿਹਾ।
KKC Congress party ਜਿੰਦਾਬਾਦ।
ਬਹੁਤ ਸਾਰੇ ਸਾਥੀਆਂ ਨੇ ਲੱਡੂ ਵੰਡੇ, ਬਹੁਤ ਸਾਰੇ ਸਾਥੀਆਂ ਨੇ ਕਿਹਾ ਕਿ ਦੇਖੋ ਜੀ ਵਾਪਸ ਲੈ ਲਈ ਸਰਕਾਰ ਨੇ, ਸਰਕਾਰ ਨੇ ਯੂ ਟਰਨ ਲੈ ਲਿਆ, ਸਰਕਾਰ ਨੇ ਇਹ ਕਰ ਲਿਆ। 2027 ਚ ਪੰਜਾਬ ਦੇ ਲੋਕ ਕਾਹਲੇ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਜਿਹੜੀ ਹੈ ਪੂਰੀ ਮਿਹਨਤ ਕਰ ਰਹੀ ਹੈ। ਕੋਈ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਹੈ, ਜਿਵੇਂ ਮੋਦੀ ਨੇ ਕੀਤਾ ਸੀ, ਇੱਕ ਸਾਲ ਕਿਸਾਨ ਉੱਥੇ ਬੈਠੇ ਰਹੇ, 700-800 ਕਿਸਾਨ ਸ਼ਹੀਦ ਹੋ ਗਿਆ ਤੇ ਮੋਦੀ ਨੇ ਕਹਿਤਾ ਵੀ ਤਿੰਨ ਕਾਨੂੰਨ ਜਿਹੜੇ ਕਿਸਾਨੀ ਵਾਲੇ ਸੀ ਉਹ ਵਾਪਸ ਲੈ ਲਏ, ਅਸੀਂ ਉੱਠ ਕੇ ਆ ਗਏ। ਪਰ ਜਿਹੜਾ ਕਾਨੂੰਨ ਪਾਰਲੀਮੈਂਟ ਦੇ ਵਿੱਚ ਬਣਿਆ ਉਹ ਪਾਰਲੀਮੈਂਟ ਜਾ ਕੇ ਹੀ ਵਾਪਸ ਹੋਊਗਾ, ਹਾਲੇ ਤੱਕ ਵਾਪਸ ਹੋਇਆ ਨਹੀਂ।
ਸਾਹਿਬ ਸੰਘਰਸ਼ ਕਰੋ,
ਕੇਂਦਰੀ ਸਰਕਾਰ ਹੈਗੀ ਹੈ ਭਗਵੰਤ ਮਾਨ ਹੋਰਾਂ ਦੀ। ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਤੋਂ ਲੋਕਾਂ ਨੇ ਭਗਾ ਕੇ ਮਾਰੇ, ਹਰਾ ਕੇ ਪੰਜਾਬ ਦੇ ਵਿੱਚ ਆ ਗਏ, ਔਰ ਪਿਛਲੇ ਦਿਨੀ ਉਹਨਾਂ ਨੇ ਪੰਜਾਬ ਦੇ ਵਿੱਚ ਮਹਿਲਾਵਾਂ ਦੀ ਇੱਕ ਮੀਟਿੰਗ ਦੇ ਦੌਰਾਨ ਕਿਹਾ ਕਿ ਚਾਹੇ ਕੁੱਟੀਏ ਚਾਹੇ ਲੜੀਏ, ਸਾਂਭ ਮਾਪ ਪਤਾ ਨਹੀਂ ਜੋ ਵੀ ਖਰਚਾ ਵਰਤਿਆ ਜਾਵੇ, ਕਿ ਆਪਾਂ ਪੰਜਾਬ ਦੇ ਵਿੱਚ 27 ਸਰਕਾਰ ਆਮ ਆਦਮੀ ਪਾਰਟੀ ਤੋਂ ਲੈ ਕੇ ਆਉਣੀ ਹੈ। ਪੰਜਾਬ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਹੈ। ਮੈਂ ਕਿਹਾ ਵੀ ਉਹੀ ਗੱਲ ਭਗਵੰਤ ਮਾਨ ਕਰ ਰਿਹਾ ਹੈ ਕਿ ਜੋ ਪ੍ਰੈਸ ਨੋਟ ਜਾਰੀ ਕਰਤਾ ਕਿ ਇਸ ਜਿਹੜੀ ਇਹ ਪਾਲਿਸੀ ਹੈ, ਨੀਤੀ ਹੈ, ਵਾਪਸ ਲੈ ਲਈ, ਪਰ ਜਦੋਂ ਤੱਕ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਨਹੀਂ ਕਰਦੇ ਉਦੋਂ ਤੱਕ ਤਲਵਾਰ ਲਟਕਦੀ ਆ ਉਵੇਂ ਦੀ ਉਵੇਂ। ਹੁਣ ਉਹਦੇ ਨਾਲ ਕਿਸਾਨਾਂ ਦਾ ਨੁਕਸਾਨ ਤਾਂ ਹੋਊਗਾ ਹੀ, ਪਰ ਸਾਥੀਓ ਉਹਦੇ ਨਾਲ ਮਜ਼ਦੂਰਾਂ ਦਾ ਨੁਕਸਾਨ ਵੱਧ ਹੋਊਗਾ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕਾਮਗਾਰ ਕਰਮਚਾਰੀ ਕਾਂਗਰਸ ਨੇ KKC ਵਿਭਾਗ ਕਾਂਗਰਸ ਵਿਭਾਗ ਪੰਜਾਬ ਪ੍ਰਦੇਸ਼। ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ KKC ਵਿਭਾਗ ਦੇ ਜ਼ਿਲ੍ਹਾ ਤੇ ਸ਼ਹਿਰ ਫਰੀਦਕੋਟ ਦੇ ਆਗੂਆਂ ਦੀ, ਸਾਥੀਆਂ ਦੀ, ਵਰਕਰਾਂ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਇੱਕ ਨਵੀਆਂ ਨਿਯੁਕਤੀਆਂ ਕੀਤੀਆਂ, ਜਿਹਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਨੂੰ ਅਸੀਂ ਬਲਾਕ ਪ੍ਰਧਾਨ ਬਣਾਇਆ ਹੈ, ਜਤਿੰਦਰ ਜੋਤੀ ਨੂੰ ਫਰੀਦਕੋਟ ਦਾ ਸ਼ਹਿਰੀ ਪ੍ਰਧਾਨ ਬਣਾਇਆ ਹੈ, ਫਰੀਦਕੋਟ ਦੇ ਜ਼ਿਲ੍ਹਾ ਚੇਅਰਮੈਨ ਗੁਰਦੀਪ ਸਿੰਘ ਜੀ ਰਮਾਣਾ ਹੈਗੇ ਨੇ, ਵਾਈਸ ਚੇਅਰਮੈਨ ਆਪਣੇ ਜਸਵਿੰਦਰ ਘਾਲੂ ਜੀ ਹੈਗੇ ਨੇ। ਤੋਂ ਇਹ ਸਾਰੀ ਕਮੇਟੀ ਸਤਨਾਮ ਸੱਤਾ ਜੀ, ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ। ਇਸੇ ਤਰ੍ਹਾਂ ਮਤਲਬ 11-12 ਨਿਯੁਕਤੀਆਂ ਜਿਹੜੀਆਂ ਅਸੀਂ ਅੱਜ ਕੀਤੀਆਂ। ਤੋਂ ਇਹ ਨਿਯੁਕਤੀਆਂ ਕਰਨ ਵਾਸਤੇ ਅੱਜ ਦੀ ਇਹ ਮੀਟਿੰਗ ਸੀ। ਡਾਕਟਰ ਉਦਿਤ ਰਾਜ ਜੀ, ਜੋ KKC ਵਿਭਾਗ ਆਲ ਇੰਡੀਆ ਦੇ ਚੇਅਰਮੈਨ ਨੇ, ਜਲਦੀ ਹੀ ਸਾਰੇ ਜ਼ਿਲ੍ਹਿਆਂ ਦੇ ਵਿੱਚ KKC ਵਿਭਾਗ ਦੇ ਜ਼ਿਲ੍ਹਾ ਕਮੇਟੀਆਂ, ਬਲਾਕ ਕਮੇਟੀਆਂ ਦਾ ਗਠਨ ਕਰਕੇ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਜਿਹੜੀ ਆ ਉਹ ਕਰਨ ਜਾ ਰਹੇ ਆ। ਮਜ਼ਦੂਰ ਮੁਲਾਜ਼ਮ ਕਾਂਗਰਸ ਜਿਹੜੇ KKC ਵਿਭਾਗ ਵੱਲੋਂ ਰਾਹੁਲ ਗਾਂਧੀ ਜੀ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਖੜਗੇ ਸਾਹਿਬ ਵੱਲੋਂ ਸ਼ੁਰੂ ਕੀਤੀ ਗਈ ਯਾਤਰਾ, ਵੋਟ ਚੋਰੋ ਗੱਦੀ ਛੋੜੋ, ਇਸ ਮੁਹਿੰਮ ਨੂੰ ਹਰ ਘਰ ਤੱਕ, ਹਰ ਪਿੰਡ ਤੱਕ, ਹਰ ਸ਼ਹਿਰ ਤੱਕ, ਹਰ ਕਸਬੇ ਤੱਕ, ਹਰ ਮੁਹੱਲੇ ਤੱਕ ਲੈ ਕੇ ਜਾਣ ਦਾ ਕੰਮ ਅਸੀਂ ਕਰਾਂਗੇ। ਰਾਹੁਲ ਗਾਂਧੀ ਜੀ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਦੀ ਜਿੰਨੀ ਤਾਰੀਫ ਕੀਤੀ ਜਾ ਸਕੇ, ਖੜਗੇ ਸਾਹਿਬ, ਪ੍ਰਿਯੰਕਾ ਗਾਂਧੀ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਨਰਿੰਦਰ ਮੋਦੀ ਦੀਆਂ ਨੀਤੀਆਂ, ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ, ਜਿਹੜੀਆਂ ਚੋਣ ਕਮਿਸ਼ਨ ਦੇ ਰਾਹੀਂ ਗਰੀਬ ਵਰਗ ਦੀਆਂ ਵੋਟਾਂ ਨੂੰ ਖੋਹਣ ਦਾ ਕੰਮ ਕੀਤਾ ਜਾ ਰਿਹਾ ਹੈ, ਉਹਦਾ ਖੁਲਾਸਾ ਲੋਕ ਸਭਾ ਦੇ ਵਿੱਚ ਕੀਤਾ ਤੇ ਭਾਜਪਾ ਸਰਕਾਰ ਨੂੰ ਕੋਈ ਜਵਾਬ ਨਹੀਂ ਆ ਰਿਹਾ। ਸੋ ਇਸ ਕਰਕੇ ਕਾਂਗਰਸ ਪਾਰਟੀ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ। 2027 ਚ ਪੰਜਾਬ ਦੇ ਲੋਕ ਕਾਹਲੇ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਾਈਏ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਜਿਹੜੀ ਹੈ ਪੂਰੀ ਮਿਹਨਤ ਕਰ ਰਹੀ ਹੈ। ਪਰ 2027 'ਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ, ਉਹਦੇ ਵਿੱਚ KKC ਵਿਭਾਗ ਕਾਂਗਰਸ ਪਾਰਟੀ ਦੇ ਇੱਕ ਇੱਕ ਵਰਕਰ ਦਾ ਵਿਸ਼ੇਸ਼ ਯੋਗਦਾਨ, ਵਿਸ਼ੇਸ਼ ਸਹਿਯੋਗ ਹੋਊਗਾ। KKC ਵਿਭਾਗ ਕਾਂਗਰਸ ਪਾਰਟੀ ਮਜ਼ਬੂਤੀ ਦੇ ਨਾਲ ਅੱਗੇ ਵਧੇਗੀ ਤੇ 27 ਚ ਆਉਣ ਵਾਲੀ ਸਰਕਾਰ ਦੇ ਵਿੱਚ ਮਜ਼ਦੂਰਾਂ, ਮੁਲਾਜ਼ਮਾਂ, ਹਰ ਵਰਗ ਦੇ ਲੋਕਾਂ ਦੇ ਹੱਕਾਂ ਤੇ ਹਿੱਤਾਂ ਦੀ ਆਵਾਜ਼ ਨੂੰ ਉਠਾਉਣ ਦਾ ਕੰਮ KKC Congress ਜਿਹੜੀ ਹੈ ਉਹ ਕਰੇਗੀ। ਪੰਜਾਬ ਦੀ ਜਿਹੜੀ ਸਰਕਾਰ ਹੈਗੀ ਹੈ ਭਗਵੰਤ ਮਾਨ ਹੋਰਾਂ ਦੀ, ਪਿਛਲੇ ਦਿਨੀ ਮਨੀਸ਼ ਸਿਸੋਦੀਆ ਜਿਹੜੇ ਦਿੱਲੀ ਤੋਂ ਲੋਕਾਂ ਨੇ ਭਗਾ ਕੇ ਮਾਰੇ, ਹਰਾ ਕੇ ਪੰਜਾਬ ਦੇ ਵਿੱਚ ਆ ਗਏ, ਔਰ ਪਿਛਲੇ ਦਿਨੀ ਉਹਨਾਂ ਨੇ ਪੰਜਾਬ ਦੇ ਵਿੱਚ ਮਹਿਲਾਵਾਂ ਦੀ ਇੱਕ ਮੀਟਿੰਗ ਦੇ ਦੌਰਾਨ ਕਿਹਾ ਕਿ ਚਾਹੇ ਕੁੱਟੀਏ, ਚਾਹੇ ਲੜੀਏ, ਸਾਮ ਦਾਮ ਪਤਾ ਨਹੀਂ ਜੋ ਵੀ ਸਰਬਾ ਵਰਤਿਆ ਜਾਵੇ, ਕਿ ਆਪਾਂ ਪੰਜਾਬ ਦੇ ਵਿੱਚ 27 ਸਰਕਾਰ ਆਮ ਆਦਮੀ ਪਾਰਟੀ ਦੀ ਲੈ ਕੇ ਆਉਣੀ ਹੈ। ਪੰਜਾਬ ਦੇ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਹੈ। ਮਨੀਸ਼ ਸਿਸੋਦੀਆ ਹੋਰੀਂ ਤੇ ਆਮ ਆਦਮੀ ਪਾਰਟੀ ਦੇ ਲੋਕ ਪੰਜਾਬ ਦੇ ਵਿੱਚ ਅਰਾਜਕਤਾ ਫੈਲਾਉਣਾ ਚਾਹੁੰਦੇ ਹੈ। ਪੰਜਾਬ ਦੇ ਵਿੱਚ ਪਹਿਲਾਂ ਹੀ ਹਾਲਾਤ ਖਰਾਬ ਨੇ, ਹਰ ਰੋਜ਼ ਗੋਲੀਆਂ ਚੱਲ ਰਹੀਆਂ, ਲੋਕਾਂ ਨੂੰ ਮਾਰਿਆ ਜਾ ਰਿਹਾ ਹੈ ਔਰ ਮਨੀਸ਼ ਸਿਸੋਦੀਆ ਵਰਗੇ ਲੀਡਰ ਇਹੋ ਜਿਹੇ ਬਿਆਨ ਦੇ ਕੇ ਵਰਕਰਾਂ ਨੂੰ ਜਿਹੜਾ ਭੜਕਾਅ ਪੈਦਾ ਕਰ ਰਹੇ ਹੈ, ਪੰਜਾਬ ਦੀ ਏਕਤਾ ਤੇ ਅਖੰਡਤਾ ਵਾਸਤੇ ਖਤਰਾ ਬਣ ਰਿਹਾ ਹੈ। ਮੈਂ ਕਿਰਨਜੀਤ ਸਿੰਘ ਗਹਿਰੀ, KKC ਕਾਂਗਰਸ ਦਾ ਚੇਅਰਮੈਨ ਹੋਣ ਦੇ ਨਾਤੇ ਕਾਂਗਰਸ ਵੱਲੋਂ ਮਨੀਸ਼ ਸਿਸੋਦੀਆ ਦੇ ਇਸ ਬਿਆਨ ਦੀ ਨਿੰਦਿਆ ਕਰਦਾ ਔਰ ਉਹਨਾਂ ਨੂੰ ਚੈਲੰਜ ਕਰਦਾ ਕਿ ਜੇਕਰ ਤੁਸੀਂ ਇਸ ਮਾਨਸਿਕਤਾ ਨਾਲ ਪੰਜਾਬ ਦੇ ਪਿੰਡਾਂ ਵਿੱਚ ਵੜੋਗੇ ਤਾਂ ਪੰਜਾਬ ਦੇ ਲੋਕਾਂ ਨੇ ਤਾਂ ਮੁਗਲਾਂ ਨੂੰ ਨਹੀਂ ਵੜਨ ਦਿੱਤਾ, ਪੰਜਾਬ ਦੇ ਲੋਕਾਂ ਨੇ ਅੰਗਰੇਜ਼ਾਂ ਨੂੰ ਕਬਜ਼ਾ ਨਹੀਂ ਕਰਨ ਦਿੱਤਾ, ਤੇ ਪੰਜਾਬ ਦੇ ਲੋਕ ਤੁਹਾਨੂੰ ਵੀ ਦੁੱਧ ਦੁੱਧ ਦੇ ਵਿੱਚੋਂ ਮੱਖੀ ਵਾਂਗ ਕੱਢ ਕੇ ਬਾਹਰ ਮਾਰਨਗੇ ਤੇ ਤੁਹਾਨੂੰ ਲੱਭਣਾ ਕੁਝ, ਜਿਵੇਂ ਦਿੱਲੀ ਵਾਲਿਆਂ ਨੇ ਭਜਾਇਆ, ਉਹ ਤੋਂ ਬੁਰੀ ਤਰ੍ਹਾਂ ਪੰਜਾਬ ਵਾਲੇ ਤੁਹਾਨੂੰ ਭਜਾਉਣਗੇ। ਤੇ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਹਰ ਖੇਤਰ 'ਚ ਕੰਮ ਕਰਨ ਵਾਲੇ ਵਰਕਰਾਂ ਨੂੰ ਅਪੀਲ ਕਰਦਾ ਕਿ ਆਓ KKC ਵਿਭਾਗ ਕਾਂਗਰਸ ਨੂੰ ਮਜ਼ਬੂਤ ਕਰਕੇ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਹਰ ਪੱਧਰ ਤੱਕ ਮਜ਼ਬੂਤ ਕਰੀਏ ਤੇ ਲੋਕਾਂ ਦੇ ਹੱਕਾਂ ਦੀ ਹਿੱਤਾਂ ਦੀ ਆਵਾਜ਼ ਬਣੀਏ।